ਕਿਤਾਬਾਂ ਬੰਦੇ ਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ ਬਈ, ਹਨਾ। ਹਮੇਸ਼ਾ ਦੇਰ ਕਰ ਦੇਤਾ ਹੂੰ ਕੋਈ ਘਾਟ ਜਿਹੀ। ਮਾਸਟਰ ਜੀ, ਰੂਹ ਦਾ ਸਾਲਣੂ, ਜੱਟ ਵਿੱਦਿਆ, ਰਾਣੇ ਰਣਬੀਰ ਦੀ ਪਈ ਆ ਜ਼ਿੰਦਗੀ ਜਿੰਦਾਬਾਦ, ਸੁਕਰਾਤ। ਡਿਸਕਾਊਂਟ ਵਗੈਰਾ ਮਿਲ ਜਾਂਦਾ ਜੀ ਮੇਲੇ ਮੂਲਿਆਂ ਤੇ, ਕਿਤਾਬਾਂ ਤੇ। ਆਹ ਬਈ ਜੱਟਾਂ ਦਾ ਇਤਿਹਾਸ ਪਿਆ, ਸਿਕੰਦਰ ਮਹਾਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਵਾਹ ਜੀ। ਵਰਿੰਦਰ ਨੇ ਪਤਾ ਨਹੀਂ ਕਿਹੜੀ ਕਿਤਾਬ ਕਿਤਾਬ ਲੈਣੀ ਆ, ਲੱਭਦਾ ਫਿਰਦਾ। ਰੋਸ਼ਨੀਆਂ, ਬਹੁਤ ਵਿਸਥਾਰ, ਮੁੱਲ ਦੀ ਤੀਵੀਂ, ਕੌੜੀ ਫਸਲ, ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਹ ਕਿਤਾਬਾਂ ਤਾਂ ਆਪਾਂ ਨੂੰ ਪੜ੍ਹਨੀਆਂ ਜ਼ਰੂਰੀ ਨੇ ਬਈ, ਹਨਾ, ਜਿਹੜੀਆਂ ਆਪਣੇ ਵਿਰਸੇ ਨਾਲ ਜੁੜੀਆਂ ਵੀਆਂ ਨੇ। ਪਰਸਾ, ਕੱਤਕ ਦੀ ਵਿਸਾਖ, ਵੱਡੀ ਸੋਚ ਦਾ ਵੱਡਾ ਜਾਦੂ। ਕਿਉਂ ਵਰਿੰਦਰ, ਬਣੀ ਨਹੀਂ ਗੱਲ?
ਦੀ ਦਿੰਦਾ ਸੀ ਬੰਦਾ, ਪਰ ਇੱਥੇ ਸਸਤੀ ਤੀ ਉੱਥੇ।
ਉਰੇ ਕਿੰਨੇ ਦੀ ਕਹਿੰਦੇ ਨੇ?
ਸਾਢੇ ਤਿੰਨ ਸੌ
ਕਿਹੜੀ ਕਿਤਾਬ ਆ, ਕਿੱਥੇ ਪਈ ਆ?
ਉੱਥੇ ਤਾਂ ਆਪਾਂ ਦੋ ਸੌ ਸੱਤਰ ਅੱਸੀ ਦੀ ਵੀ ਛੱਡਿਆ ਸੀ ਉੱਥੇ। ਹਾਂ ਮਹਿੰਗੀ।
ਇਹ ਕਿੰਨੇ ਦੀ? ਤਿੰਨ ਸੌ ਅੱਸੀ ਦੀ।
ਇਹ ਤਿੰਨ ਸਾਢੇ ਤਿੰਨ ਸੌ ਦੀ ਕਹਿੰਦਾ ਬਾਈ।
ਉਰੇ ਤਾਂ ਫਿਰ ਸੌ ਰੁਪਏ, ਉਰੇ ਤਾਂ ਫਿਰ ਭਾਈ ਮਹਿੰਗੀ ਆ ਇਹ ਮੇਲੇ ਤੇ। ਸੀਸ ਮਹਿਲ ਸਸਤੀ ਦੀ ਮਹਾਰਾਣੀ। ਹੂੰ
ਆਹੀ ਚੀਜ਼ ਤੀ।
ਨਵਾਬ ਕਪੂਰ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲਿਆਂ ਨੇ ਲਿਖੀ ਹੋਈ ਆ। ਅਸਲੀ ਇਨਸਾਨ ਦੀ ਕਹਾਣੀ, ਮਹਾਰਾਜਾ ਦਲੀਪ ਸਿੰਘ, ਸਾਡਾ ਆਖਰੀ ਰਾਜਾ, ਖਾਲਸਾ ਰਾਜ ਦੇ ਵਿਦੇਸ਼ੀ ਕਾਰਿੰਦੇ, ਸਫਲਤਾ ਦੀਆਂ ਪੌੜੀਆਂ, ਮੇਰਾ ਦਾਗਿਸਤਾਨ, ਦੌਲਤ ਅਤੇ ਸਫਲਤਾ ਦੇ ਰਾਹ। ਯਾਰ ਕਿਤਾਬਾਂ ਪੜ੍ਹਨੀਆਂ ਤਾਂ ਚਾਹੀਦੀਆਂ ਨੇ, ਬੰਦੇ ਨੂੰ ਰਾਹ ਤਾਂ ਮਿਲਦਾ, ਇੱਦਾਂ ਦੀ ਗੱਲ ਨਹੀਂ। ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ, ਬਾਬਾ ਬੁੱਲ੍ਹੇ ਸ਼ਾਹ, ਇੱਕ ਪਾਸ ਇਹ ਵੀ ਹੈ। ਬੇਅੰਤ ਸਿੰਘ ਕਤਲ ਦਾ ਅਸਲ ਸੱਚ, ਇਹਦਾ ਸਾਡੇ ਦੇਸ਼ ਨਾਲ ਇਹਨੇ ਤਾਂ ਧੋਖਾ ਕਰਿਆ ਬੇਅੰਤ ਸਿੰਘ, ਇਹ ਤਾਂ ਬੰਦਾ ਹੀ ਬੇਕਾਰ ਆ, ਨਾਮ ਹੀ ਨਹੀਂ ਲੈਣਾ ਚਾਹੀਦਾ ਇਹਦਾ ਤਾਂ। ਮੂਸੇ ਵਾਲਾ ਕੌਣ?
ਹੈ?
ਪੈਸੇ ਦਾ ਮਨੋਵਿਗਿਆਨ। ਬਾਈ ਦੱਸਿਓ ਕਮੈਂਟ ਕਰਕੇ ਇਹਨਾਂ ਚੋਂ ਕਿਹੜੀਆਂ ਪੜ੍ਹੀਆਂ ਨੇ ਤੁਸੀਂ। ਮਹਾਰਾਣੀ ਜਿੰਦਾ। ਵਾਹਿਗੁਰੂ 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 ਵਾਹਿਗੁਰੂ। ਸ਼ਹੀਦ ਦੇ ਖਾਲਿਸਤਾਨ ਭਾਗ ਪਹਿਲਾ, ਸੰਤ ਜਰਨੈਲ ਸਿੰਘ Pinda wale, ਭਾਗ ਤੀਜਾ, ਪਖੰਡੀ ਸਾਧਾਂ ਦੀ ਰਾਸਲੀਲਾ। ਆ ਗਿਆ ਸਰਸੇ ਸੁਰਸੇ ਵਾਲੇ ਚ। ਰਾਜ ਕਰੇਗਾ ਖਾਲਸਾ, ਇਹ ਗੱਲ ਸੱਚੀ ਹੈ ਜੀ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸਰਨ ਜੋ ਹੋਏ। ਵਾਹਿਗੁਰੂ ਵਾਹਿਗੁਰੂ। ਆ ਪਈ ਆ ਬਈ ਮੂਸੇ ਵਾਲੇ ਦਾ ਕਤਲ ਕੌਣ, ਪੰਜਾਬ 'ਚ ਹਿੰਸਾ ਦੀ ਅਸਲ ਗੁੰਝਲਦਾਰ ਕਹਾਣੀ, ਰਾਜਨੀਤੀ ਦਰਕ ਦੀਆਂ ਬੁਨਿਆਦਾਂ, ਟੁੱਟਦੇ ਸੰਬੰਧ, ਰਣਜੀਤ ਸਿੰਘ ਕੁੱਕੀ ਗਿੱਲ ਦੀ ਲਿਖੀ ਹੋਈ ਕਿਤਾਬ। ਉਹਦਾ ਰੁੱਸਣਾ ਮੌਤ ਬਰਾਬਰ। ਇੱਥੇ ਰੱਖ। ਖੁਸ਼ੀਆਂ ਦਾ ਕੋਰਸ, ਗੁਰਇਕਬਾਲ ਸਿੰਘ ਨੇ ਲਿਖਤੀ। ਯੂਟਿਊਬ ਤੇ ਬਾਈ ਨੇ ਪੇਜ ਬਣਾਇਆ। ਦਸ ਮਿੰਟ ਰੋਜ਼ਾਨਾ ਪੜ੍ਹਨੀ ਆ ਹੈ। ਮੂਸੇ ਵਾਲੇ ਦੇ ਨਾਂ ਤੇ ਉਹ ਖਾਸੀਆਂ ਬਣ ਗਈ ਦਾ real reason why legend died. Varinder ਨੇ ਸੌਦਾ ਕਰੇ ਲਿਆ ਬਾਈ ਨਾਲ, ਹੌਲੀ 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 ਲੈ ਉਹ ਲੈ ਗਈ। ਅਟੋਮਿਕ ਹੈਬਿਟਸ ਉਹ ਫੜ ਬਾਈ ਦਾ।
ਪੰਜਾਬੀ।
ਲੈ ਵੀਰੇ, thank you ਵੀਰੇ, ਧੰਨਵਾਦ ਤੇਰਾ ਵੀਰੇ। ਬੰਦਾ ਸਾਡਾ ਕਾਫੀ ਦਿਨ ਦਾ ਲਈ ਜਾਂਦਾ ਸੀ ਕਿਤਾਬ ਇਹ, ਅੱਜ ਇਹਨੇ ਲੈ ਲਈ। ਇੱਕ ਕਰੋੜ ਤੋਂ ਵੱਧ ਕਾਪੀਆਂ ਦੀ ਵਿਕਰੀ। ਚੱਕ ਓਕੇ। ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ, ਪੜ੍ਹਿਆ ਕਰੋ ਜਿਹੀ ਜਿਹੀਆਂ ਵਧੀਆ ਲੱਗਦੀਆਂ ਨੇ। ਮੈਂ ਵੀ ਨਵੀਂ ਨਵੀਂ ਆਦਤ ਪਾਈ ਆ। ਆਹ ਕਿਤਾਬ ਵੀ ਆਪਾਂ ਲਿਆਂਦੀ ਤੀ ਹੁਣੇ ਪਿੱਛੇ ਜਿਹੇ, ਸੋਚੋ ਅਤੇ ਅਮੀਰ ਬਣੋ, ਵਧੀਆ ਕਿਤਾਬ ਆ।